ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਮੇਰੀ ਵੀਡੀਓ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਜੋ ਨਗਰ ਕੀਰਤਨ ਦੀ ਜੋ ਤਿਆਰੀ ਕੀਤੀ ਗਈ ਹੈ, ਤੇ ਉੱਥੇ ਆਪਾਂ ਪਹੁੰਚੇ ਹਾਂ ਮੱਥਾ ਟੇਕਣ ਦੇ ਲਈ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਆਓ ਜਪੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਦਿਵਸ ਨੂੰ ਆਪਾਂ ਸਾਰੇ ਹੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਹਾਂ। ਉੱਥੇ ਹੀ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਆਪਣੇ ਪਾਸ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਚਰਨ ਸਿੰਘ ਜੀ ਆਲਮਗੀਰ ਪਹੁੰਚੇ ਨੇ। ਕਿਸੇ ਜਾਣ ਪਛਾਣ ਦੀ ਮੁਹਤਾਜ ਤਾਂ ਨਹੀਂ ਉਹ। ਤੇ ਆਪਾਂ ਸਾਰੇ ਹੀ ਬੜੇ ਇਕਾਂਤ ਦੇ ਨਾਲ ਬੈਠ ਕੇ ਅੱਜ ਸਰਵਣ ਕਰੀਏ, ਕਿਉਂਕਿ ਜਿਹੜਾ ਅੱਜ ਸਟੇਜਾਂ ਦਾ, ਪੜਾਵਾਂ ਦਾ ਸਮਾਂ ਹੈ, ਉਹ ਬੜਾ ਖੁੱਲ੍ਹਾ ਹੈ। 1 ਘੰਟਾ 15 ਮਿੰਟ ਨਗਰ ਕੀਰਤਨ ਦਾ ਪੜਾਅ ਹੈ। ਜਿਹੜੇ ਇੱਥੋਂ ਦੇ ਪੜਾਅ ਦੇ ਸੇਵਾਦਾਰ ਨੇ, ਜਿਨ੍ਹਾਂ ਨੇ ਚਾਹ ਦੇ ਲੰਗਰ ਤਿਆਰ ਕੀਤੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਅੱਧਾ ਘੰਟਾ ਪਹਿਲਾਂ ਸਰਵਣ ਕਰ ਲਈਏ ਬੈਠ ਕੇ ਸਾਰੇ, ਤਾਂ ਜੋ ਸਾਡਾ ਇਹ ਇੰਨਾ ਵੱਡਾ ਜੋ ਆਪਾਂ ਸਾਰੇ ਕਰ ਰਹੇ ਹਾਂ ਉੱਦਮ, ਤੇ ਇਹ ਕਿਤੇ ਨਾ ਕਿਤੇ ਸਫਲ ਹੋ ਜਾਵੇ। ਸੋ ਹੁਣ ਮੈਂ ਬੇਨਤੀ ਕਰਦਾ ਜਥੇਦਾਰ ਚਰਨ ਸਿੰਘ ਜੀ ਆਲਮਗੀਰ ਕਿ 1 ਘੰਟਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਨਗੇ।
ਦਾਦਾ ਚੜ੍ਹਾਈ ਚ ਫਿਰ।
ਸੋ ਉਸ ਤੋਂ ਬਾਅਦ ਆਪਾਂ ਅਗਲੇ ਪੜਾਅ ਤੇ ਰਵਾਨਗੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਵੱਡਾ ਇਹ ਪੀਰੀਅਡ ਹੈ ਤੇ 350 ਸਾਲ ਬਾਅਦ ਆਹ ਪਲ ਆਪਾਂ ਨੂੰ ਨਸੀਬ ਹੋਇਆ, ਕਿਉਂਕਿ ਪਤਾ ਨਹੀਂ ਕਿੱਥੋਂ ਕਿੱਥੋਂ ਆਏ ਆ, ਕਿਹੜੀ ਕਿਹੜੀ ਯਾਤਰਾ ਕੀਤੀ ਹੈ ਇਸ ਆਤਮਾ ਨੇ। ਤੇ ਅੱਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਿਆਰੇ ਅਦਨੇ ਸਿੱਖ, ਜਿਨ੍ਹਾਂ ਨੇ ਬਹੁਤ ਮਹਾਨ ਸ਼ਹਾਦਤਾਂ ਦਿੱਤੀਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਵੀ ਸ਼ਹਾਦਤ ਦੇ ਪਵਿੱਤਰ ਪਲ ਆਪਾਂ ਯਾਦ ਕਰ ਰਹੇ ਹਾਂ। ਤੇ ਇਹਦੇ ਨਾਲ ਕਲਗੀਆਂ ਵਾਲੇ ਪਿਤਾ ਦਾ ਗੁਰਗੱਦੀ ਦਿਵਸ ਉਹ ਆਪਾਂ ਮਨਾ ਰਹੇ ਹਾਂ।
50 ਸਾਲ ਪਹਿਲਾਂ ਆਪਾਂ ਨੂੰ ਕੋਈ ਯਾਦ ਨਹੀਂ ਰਿਹਾ ਕਿਵੇਂ ਮਨਾਇਆ ਸੀ। 50 ਸਾਲ ਬਾਅਦ ਪਤਾ ਨਹੀਂ ਕੀ ਹੁਕਮ ਹੋਊਗਾ ਵਾਹਿਗੁਰੂ ਦਾ। ਆਪਾਂ ਪਹਿਲਾਂ ਹੀ ਗੱਲ ਕੀਤੀ ਆ ਵੀ ਪਲ ਹੈ ਜਿਹੜਾ ਆਪਣੇ ਕੋਲੇ, ਇਹ ਬੜਾ ਕਰਮਾਂ ਵਾਲਾ। ਸੋ ਆਪਾਂ ਅੱਜ ਛੱਜਾਵਾਲ ਨਗਰ 'ਚ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਹਾਨ ਸੱਚੇ ਪਾਤਸ਼ਾਹ ਨੂੰ ਯਾਦ ਕਰਨ ਲਈ, ਸਿਰ ਝੁਕਾਉਣ ਲਈ ਹਾਜ਼ਰ ਹੋਏ ਆ। ਤੇ ਇੱਥੇ ਸਾਰੇ ਨਗਰ ਦੀ ਸੰਗਤ ਆ, ਮੈਨੂੰ ਤਾਂ ਕਹਿੰਦੇ ਪਹਿਲੀ ਵਾਰੀ ਇੰਨਾ ਉਤਸ਼ਾਹ ਦੇਖਣ ਵਿੱਚ ਆਇਆ। ਇਹ ਵੀ ਧੰਨਵਾਦ ਮਹਾਰਾਜ ਦਾ, ਕਿਉਂਕਿ ਅੱਖਾਂ ਵਿਛਾ ਦੇਣੀਆਂ ਚਾਹੀਦੀਆਂ ਨੇ ਉੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਆ ਜਾਣ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਰਾ ਜੀਉ। ਜਿੱਥੇ ਗੁਰੂ ਸਾਹਿਬ ਆ ਜਾਣ ਤੇ ਸਭ ਕੁਝ ਤਨ ਮਨ ਧਨ ਨਿਛਾਵਰ ਆ ਉਹਨਾਂ ਰਾਹਾਂ ਤੋਂ, ਕਿਉਂਕਿ ਮਹਾਰਾਜ ਦਾ ਸਾਡੇ ਮਨਾਂ 'ਚ ਸਵਾਗਤ ਤੇ ਸਤਿਕਾਰ ਹੀ ਇੰਨਾ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ।
ਕੰਮ ਵਿਗੜੇ ਬਣ ਜਾਂਦੇ, ਹੋਵੇ ਮਿਹਰਬਾਨ ਜੇ ਦਾਤਾ। ਕੰਮ ਵਿਗੜੇ ਬਣ ਜਾਂਦੇ, ਹੋਵੇ ਮਿਹਰਬਾਨ ਜੇ ਦਾਤਾ। ਵੇਲੇ ਸੁਖੀ ਰਹਾ ਬੰਦਾ ਕਰਦਾ ਯਤਨ ਬਥੇਰੇ, ਹਰ ਪਾਪੀ ਟਿਕਦਾ ਨਹੀਂ, ਭੱਜਿਆ ਫਿਰਦਾ ਚਾਰ ਚੁਫੇਰੇ। ਹਰ ਹੀਲੇ ਬਣ ਜਾਣਾ, ਜੋ ਕੁਝ ਲਿਖਿਆ ਲੇਖ ਵਿਧਾਤਾ। ਕੰਮ ਵਿਗੜੇ ਬਣ ਜਾਂਦੇ, ਹੋਵੇ ਮਿਹਰਬਾਨ ਜੇ ਦਾਤਾ। ਬਿਨਾਂ ਕੁਦਰਤਾਂ ਦੇ ਛੱਡ ਦਿਓ ਨੁਕਤਾਚੀਨੀ ਕਰਨੀ, ਜੇ ਸਦਾ ਸੁਖੀ ਰਹਿਣਾ, ਬੁਰਦੀ ਜੋੜ ਗੁਰਾਂ ਦੇ ਚਰਨੀਂ। ਭੰਜਨ ਸੁਖਦਾਈ ਸੁਆਮੀ ਸਰਬ ਘਟਾ ਕਾ ਗਿਆਤਾ।
ਨਗਰ ਕੀਰਤਨ 'ਤੇ ਘੰਟਾ 2 ਘੰਟੇ ਸਪੈਂਡ ਕਰਕੇ ਆਪਾਂ ਘਰੇ ਆ ਕੇ ਵਾਪਸ, ਕਿਉਂਕਿ ਇੰਦਰ ਨੇ ਜ਼ਿਆਦਾ ਟਾਈਮ ਬੈਠਣ ਨਹੀਂ ਦਿੱਤਾ, ਇਸ ਕਰਕੇ ਆਪਾਂ ਨੂੰ ਘਰੇ ਆਉਣਾ ਪਿਆ। ਤੁਹਾਨੂੰ ਪਤਾ ਬੱਚੇ ਕਿੱਥੇ ਬੈਠਦੇ, ਇੱਕ ਇੰਦਰ ਵੈਸੇ ਵੀ ਛੋਟਾ ਹਾਲੇ। ਚਲੋ ਜਿੰਨਾ ਵੀ ਟਾਈਮ ਨਿਕਲਿਆ ਆਪਾਂ, ਬਹੁਤ ਵਧੀਆ ਟਾਈਮ ਨਿਕਲਿਆ, ਗੁਰਬਾਣੀ ਸੁਣੀ। ਇਹ ਸੀ ਸਾਡੇ ਪਿੰਡ ਦਾ ਨਗਰ ਕੀਰਤਨ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਤੋਂ ਹੋਰ ਬਲੌਗ ਦੇਖਣ ਦੇ ਲਈ ਸਾਨੂੰ ਕਮੈਂਟ ਕਰ ਦਿਓ। ਧੰਨਵਾਦ।